ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਪਹੁੰਚ ਗਏ ਆ ਮੰਡ 'ਚ ਅੱਜ ਫੇਰ। ਦੇਖੋ ਧੁੰਦ ਕਿੰਨੀ ਅੱਜ, ਦੀਂਦਾ ਹੀ ਨਹੀਂ ਕੁਝ। ਦੇਖੋ ਕਿੱਦਾਂ ਮਿੱਟੀ ਚੜਾਈ ਗੱਡੀ ਨੇ ਟਾਇਰਾਂ ਚੌੜਿਆਂ ਦਾ ਕਰਕੇ। ਹਲੇ ਤੇ ਥੋੜੇ ਛੋਟੇ ਕਰਾਏ ਇਹਦੇ ਟਾਇਰ। ਉਧਰ ਖਲੋਤੀ ਆਪਣੀ ਮਸ਼ੀਨ। ਚੱਲਦੇ ਹਾਂ ਟਰੈਕਟਰਾਂ ਕੋਲ, ਫਿਰ ਲਾ ਕੇ ਆਉਂਦੇ ਟਰਾਲੇ ਮੰਡੀ 'ਚ। ਰਾਤ ਜਿਹੜੇ ਭਰੇ ਤੇ ਉਹਨੇ ਟਰਾਲੇ ਆਪਾਂ। ਉਧਰ ਮੈਟ ਪਿੱਛੇ ਪਾਈ ਸੁਪਰ ਸੀਡਰ।
ਟਾਇਰ ਟਰੈਕਟਰ ਦੇ ਮਗਰ ਜਾ ਕੇ ਟਾਇਰ ਵੇਖ ਕੇ ਆ।
ਹੁਣ ਪਹੁੰਚ ਗਏ ਆ, ਕਰਦੇ ਹਾਂ ਟਰੈਕਟਰ ਸਟਾਰਟ, ਫਿਰ ਚੱਲਦੇ ਹਾਂ। ਇਹ ਜੋਬਨਵੀਰ ਸਿੰਘ ਵੀ ਆਇਆ ਹੋਇਆ।
ਸਟਾਰਟ।
ਕਰਦੇ ਹਾਂ ਟਰੈਕਟਰ ਸਟਾਰਟ।
ਭਾਜੀ, ਆ ਪਰਲੇ ਦੇ ਪੈ ਗੋਡੀਆਂ ਹੱਥ ਲਾ ਲਿਓ ਕਦੇ।
ਇਹ ਨਾ ਹੋਊਗਾ ਸਟਾਰਟ।
ਨਹੀਂ ਵੀ ਗੋਡੀਆਂ ਹੱਥ ਲਾ ਲਾ ਕੀਤਾ ਮੰਨ ਹੀ ਜਾਵੇ।
ਵੀਰ ਜੀ, ਅੱਜ ਸਟਾਰਟ ਹੋ ਜਿਓ। ਢੋਏ ਨਹੀਂ ਹੈਗਾ ਇੱਥੇ ਇੱਥੇ ਹੋ ਜਾਊਗਾ ਸ਼ਾਇਦ ਸਟਾਰਟ ਅੱਜ। ਚਲੋ ਬਾਕੀ ਵੇਖਦੇ। ਹੁਣ ਲੱਗੇ ਹੁਣ ਤੁਰਨ ਬੈਕ ਤੋਂ। ਟਰਾਲੇ ਮੋੜਨ ਦਾ, ਇੱਕ ਟਰਾਲਾ ਚਲ ਗਿਆ। ਧੁੰਦ ਵੇਖੋ ਕਿੰਨੀ ਅੱਜ। ਪਹੁੰਚ ਗਏ ਆ ਸੁਲਤਾਨਪੁਰ ਮੰਡੀ 'ਚ। ਰਸ਼ ਵਾਹਵਾ ਘਟ ਗਿਆ ਹੁਣ, ਕੋਈ ਵਿਰਲਾ ਬੰਦਾ ਹੀ ਰਹਿ ਗਿਆ। ਲਾਉਨੇ ਫਿਰ ਟਰਾਲੇ ਨੂੰ। ਲਾਉਣ ਦਾ ਹੁਣ ਟਰਾਲੇ, ਚੁੱਕਦਾ ਜਾ ਕੇ ਇੱਕ ਦਾ ਵੀ। ਉਹ ਗਾਂਹ ਜਾਂਦੇ, ਡਾਲਾ ਵਿੰਗਾ ਹੋਈ ਨਹੀਂ। ਓਏ ਆਪਣੀ ਤੈਨੂੰ ਢੇਰੀ ਲੱਗਣੀ ਤੇ ਜਾਣਦੇ ਸਿੱਧਾ।
ਓਏ ਐ ਕਰਾ ਇਹਨੂੰ।
ਦੋ ਟਰਾਲੇ ਕਰਤੇ ਆਪਾਂ ਖਾਲੀ। ਆ ਜੱਕ ਲਾਣੀ ਹੁਣ ਹੱਥੀ ਲਾਉਣਗੇ। ਉਧਰ ਪੀ ਜਾਂਦੇ ਆ ਚਾਹ ਮੁੰਡੇ। ਹੇ ਪਹੁੰਚ ਗਏ ਆ ਬੈਗ ਤੇ, ਲਾਉਣ ਦੇ ਟਰਾਲੇ ਸ਼ਹਿਰੋਂ। ਉਧਰ ਖਿਲਾਰਤੇ ਆਪਾਂ ਟਰੈਕਟਰ। ਹੁਣ ਲੱਗੇ ਕਣਕ ਗੇਰਨੇ ਇਹਦੇ ਨਾਲ, ਡਰਿਲ ਪਾਉਣ ਲੱਗੇ। ਆਹ ਸੀਟਰ ਪਈ ਆ ਤੇ ਇਹ ਚਲਾਈ ਨਹੀਂ ਹੋਣਾ ਕਦੀ।
ਕਰਤੀ ਆਪਾਂ ਅੱਜ ਦੇ ਦਿਨ ਦੀ ਝੋਨਾ ਵੱਢਣ ਦੀ ਸ਼ੁਰੂਆਤ। ਧੁੰਦ ਵਾਹਵਾ ਪਈ ਅੱਜ, ਹਾਲੇ ਵੀ ਹੈਗੀ ਆ, ਪਰ ਟਾਈਮ ਵਾਹਵਾ ਹੋ ਗਿਆ, ਮਸ਼ੀਨ ਚਲਾਉਣੀ ਪੈਣੀ। ਸੋ ਥੋੜ੍ਹੀ ਤਰੇਲ 'ਚ ਹੀ ਚਲਾਤੀ ਆਪਾਂ। ਇੱਧਰ ਪਿਆ ਬੀਜ ਆਲੂਆਂ ਦਾ ਔਰ ਟਰਾਲੇ ਤੇ ਥੱਲੇ ਇੱਧਰ ਦਵਾਈ ਲੱਗੀ ਸਾਰੇ। ਇੱਧਰ ਚੱਲੀ ਜਾਂਦੀ ਹੈ ਮਸ਼ੀਨ। ਥੋੜ੍ਹਾ ਹੀ ਰਹਿ ਗਿਆ ਕੰਮ, ਦੋ ਕੁ ਦਿਨਾਂ ਦਾ ਹੀ ਬਸ ਹੁਣ। ਬਾਅਦ 'ਚ ਹੁੰਦੇ ਫਿਰ ਕਣਕ ਵੱਲ। ਭਰ ਗਿਆ ਇੱਕ ਟਰਾਲਾ। ਅੱਜ ਥੋੜ੍ਹਾ ਕੰਮ ਵੀ ਲੇਟ ਹੀ ਚੱਲਿਆ ਹੈ। ਪੈਲੀ ਵਾਹੀ ਥੋੜ੍ਹੀ ਚੱਲਦੀ ਆ, ਟਾਇਰ ਵਿੱਚ ਲਗਾਏ ਤੇ ਦੂਜੇ ਚੱਲ ਹੁੰਦੇ ਆ ਪੱਤੇ ਵੰਡ ਕੇ ਉਹ ਲਾਉਂਦੇ ਹੁੰਦੇ ਸੀ। ਇਹ ਨਾਲ ਚੱਲੇ। ਆ ਲਾਈਟ ਬੰਦ ਕਰਤੀ। ਹੁਣ ਚੱਲਦੇ ਆ ਵੱਢਣ ਜਿੱਥੇ ਉਦਣ ਵੱਢਣ ਦਾ ਪਹਿਲਾਂ ਕੱਲ। ਇਹ ਚੱਲੇ ਲਾਉਣ ਹੁਣ ਮੰਡੀ। ਆਪਾਂ ਖੜਦੇ ਮਸ਼ੀਨ ਹੁਣ। ਲੱਗੇ ਹੁਣ ਦੂਜਾ ਟਰਾਲਾ ਭਰਾਉਣ। ਉੱਧਰ ਕੇਰੀ ਜਾਂਦੇ ਆ ਕਣਕ। ਇੱਕ ਪਾਸੇ ਕਣਕ ਕੇਰਨ ਦਾ ਤੇ ਇੱਕ ਪਾਸੇ ਝੋਨਾ ਵੱਢਣ ਦਾ। ਐਤਕੀ ਇਦਾਂ ਹੀ ਚੱਲਣ ਦਾ ਕੰਮ, ਲੇਟ ਜੂ ਹੋ ਗਿਆ। ਅੱਧੀ ਕੁ ਗੇਰਾਂਗੇ ਇਦਾਂ ਵਾਹ ਕੇ ਤੇ ਅੱਧੀ ਗੇਰਾਂਗੇ ਸੁਪਰ ਸੀਡਰ ਨਾਲ। ਇੱਕ ਸੁਪਰ ਸੀਡਰ ਚੱਲਣ ਦਿਆ ਵਾ ਮੈਟ ਪਿੱਛੇ, ਉਹ ਵੀ ਤੁਹਾਨੂੰ ਵਿਖਾਉਂਦੇ ਆ ਅੱਜ। ਉਦਣ ਦਾ ਟਾਈਮ ਨਹੀਂ ਲੱਗਾ, ਪਹਿਲਾਂ ਦੇ ਵਲੌਗ ਨਹੀਂ ਆਏ ਦੋ ਤਿੰਨ ਦਿਨ। ਅੱਜ ਵਿਖਾਵਾਂਗੇ ਤੁਹਾਨੂੰ। ਕੱਲ ਵੀ ਝੋਨਾ ਵਢਾਉਂਦੇ ਰਹੇ, ਉੱਧਰ ਜਾਇਆ ਨਹੀਂ ਗਿਆ ਕਣਕ ਗੇਰਨ ਨਾਲ। ਚੱਲੀ ਜਾਂਦੀ ਆ ਮਸ਼ੀਨ। ਦੂਜਾ ਟੈਂਕਰ ਗਿਆ ਵਾ ਭਰ, ਪਾਉਂਦੇ ਆ ਦਾਣੇ। ਪੈਣ ਲੱਗਾ ਹੁਣ ਦੂਜਾ ਟੈਂਕਰ।
ਉਹ ਸੂਰਜ ਨਹੀਂ ਚੜਿਆ ਅੱਜ, ਥੋੜਾ ਜਿਹਾ ਹੀ ਚੜਿਆ। ਧੁੱਪ ਨਹੀਂ ਲੱਗੀ ਜਿੱਦਾਂ ਅੱਗੇ ਲੱਗਦੀ ਹੁੰਦੀ। ਹੁਣ ਪੈਣ ਲੱਗਾ ਵਾ ਜਵਾਨਾ ਕੀ ਕਰਨ। ਉੱਧਰ ਥਾਂ ਗਿੱਲਾ ਤੇ ਹੁਣ ਵੇਖਦੇ ਆ ਵੱਢਣਾ ਐ ਵੀ ਵੱਢਦੇ। ਪਰ ਚੱਲਿਆ ਟਰਾਲਾ ਵੀ ਜਿੰਨਾ ਝੋਨਾ ਚੱਲਣਾ। ਟਰਾਲਾ ਖੋਇਆ ਵਾ ਖੋਬ, ਥਾਂ ਜ਼ਿਆਦਾ ਗਿੱਲਾ। ਇੱਧਰ ਇੱਕ ਹੁੰਦੀ ਆ, ਤੁਰਦਾ ਹੈਗਾ ਟਰਾਲਾ, ਪਰ ਅੱਗੇ ਜਾ ਕੇ ਜਦੋਂ ਵੱਟ ਜਾਲੀ ਲੱਗ ਜਾਂਦੀ ਫਿਰ ਨਹੀਂ ਤੁਰਦਾ। ਵੇਖੋ ਪਿੱਛੇ ਕੀ ਬਣਿਆ ਪਿਆ, ਮਸ਼ੀਨ ਚੱਲੀ ਜਾਂਦੀ ਆ। ਇੱਥੋਂ ਤੱਕ ਤੁਰ ਆਉਂਦਾ ਟਰਾਲਾ, ਪਰ ਬਾਅਦ ਚੋਂ ਨਹੀਂ ਤੁਰਦਾ। ਹਾਂਜੀ, ਕੀ ਜਾਂਦੇ ਆ ਝੋਨਾ ਚੱਲੀ ਜਾਂਦੀ ਆ ਮਸ਼ੀਨ। ਟਰਾਲਾ ਖੁੱਬ ਗਿਆ ਪਰ ਕੱਢ ਲਿਆ ਇਕੱਲਾ ਹੀ। ਉਹ ਵੀਡੀਓ ਨਹੀਂ ਬਣੀ ਕਿਉਂਕਿ ਮੈਂ ਇਕੱਲਾ ਸੀ ਉੱਥੇ। ਚੱਲਦੇ ਆ ਫਿਰ ਲਾਉਣ ਸ਼ਹਿਰ। ਥਾਂ ਵਾਹਵਾ ਹੀ ਜ਼ਿਆਦਾ ਗਿੱਲਾ ਸੀ। ਇਹ ਗੁੰਮ ਜਿਹਾ ਬੜਾ ਜ਼ੋਰ ਲਾਈ ਜਾਂਦੇ ਸੱਤ ਸੌ ਪਚਵੰਜਾ ਇਹ ਸੀ ਆਰ ਟੀ ਆ। ਧੂੰਆਂ ਵੇਖੋ ਕਿੰਨਾ ਮਾਰਦਾ, ਨਾਰਮਲ ਚਾਹ ਲੈ।
ਇੱਧਰ ਗੇਰੀ ਜਾਂਦੇ ਆ ਕਣਕ ਸੱਤ ਸੌ ਪਚਵੰਜਾ ਨੂੰ। ਆਪਾਂ ਚੱਲੇ ਆ ਸ਼ਹਿਰ ਟਰਾਲਾ ਲਾਉਣ। ਪਹੁੰਚ ਗਏ ਆ ਸੁਲਤਾਨਪੁਰ ਲੋਧੀ। ਮੇਲੇ ਦੀਆਂ ਤਿਆਰੀਆਂ ਹੋ ਗਈਆਂ ਸ਼ੁਰੂ। ਭੀੜ ਵੇਖੋ ਕਿੰਨੀ। ਪਹੁੰਚ ਗਏ ਆ ਬੈਗ ਤੇ ਡੱਕ ਤੇ ਟਰੈਕਟਰ। ਅਜੇ ਥੋੜੇ ਹੀ ਰਹਿ ਗਏ ਆ, ਇੱਕ ਤੇ ਪੈਲੀ ਪਹੁੰਚ ਗਿਆ ਪਰਲੇ ਮੰਡ 'ਚ। ਤੇ ਹੁਣ ਚੱਲਦੇ ਆਪਾਂ ਮੰਡੀ। ਮਸ਼ੀਨ ਇੱਧਰ ਖਲੋਤੀ ਤੇ ਗੱਡੀ ਕੰਡਾ ਲੱਗਾ ਝੋਨੇ ਨੂੰ, ਫਿਰ ਚੱਲਦੇ ਆ ਝੋਨੇ ਕੋਲ। ਧੁੰਦ ਪੈ ਵੀ ਗਈ ਆ। ਚੱਲਦੇ ਆ ਮੰਡੀ, ਮਿਲਦੇ ਆ ਫਿਰ ਸੁਲਤਾਨਪੁਰ ਜਾ ਕੇ। ਪਹੁੰਚ ਗਏ ਆ ਮੰਡੀ 'ਚ। ਇੱਧਰ ਲੱਗਾ ਆਪਣੇ ਕੰਡਾ ਤੇ ਉੱਧਰ ਲੱਗਾ ਪੱਖਾ। ਹੁਣ ਫਿਰ ਜਦੋਂ ਤੁੱਲੂਗਾ ਉਦੋਂ ਹੀ ਜਾਵਾਂਗੇ ਪਿੰਡ ਨੂੰ। ਮੈਨੇ ਤੋਲਦੇ ਰਾਤ ਨੂੰ ਕਿ ਨਹੀਂ। ਵਲੌਗ
वीडियो बन रहा है।
ਵੀਡੀਓ ਬਣ ਰਹਾ ਹੈ।
वीडियो बन रहा है।
ਹਾਂਜੀ।
बंदे का कैसे भराई हो रहा है।
ਤੋਲੀ ਜਾਂਦੇ ਆ ਝੋਨੇ। ਇੱਧਰ ਦੋ ਪੱਖੇ ਲਾਏ ਉੱਧਰ।